ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰੀਆਂ ਭੈਣਾਂ ਦਾ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਤੇ ਆਉਣ ਲਈ, ਸਾਡੀ ਵੀਡੀਓ ਨੂੰ ਦੇਖਣ ਲਈ ਜੀ। ਅੱਜ ਆਪਾਂ ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਸਾਰੇ ਸੂਟਾਂ ਦੇ ਉੱਪਰ ਆਪਾਂ ਸੇਲ ਲਾਤੀ ਜੀ ਰੱਖੜੀ ਤਿੱਕਰ। ਸਾਰੇ ਸੂਟਾਂ ਦੇ ਉੱਪਰ ਰੱਖੜੀ ਦੀ ਸੇਲ ਹੈ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਸੂਟ ਹੈ ਜੀ। 880 ਰੁਪਏ ਵਾਲਾ ਸੂਟ ਜੀ ਹੁਣ ਤੁਹਾਨੂੰ 750 ਰੁਪਏ 'ਚ ਮਿਲੂਗਾ ਜੀ। 550 ਵਾਲਾ ਸੂਟ ਜੀ ਤੁਹਾਨੂੰ 500 ਰੁਪਏ 'ਚ ਮਿਲੂਗਾ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਹੈ ਜੀ, ਸਾਰੇ ਨਵੇਂ ਰੰਗ ਹੈ, ਨਵੇਂ ਡਿਜ਼ਾਈਨ ਹੈ। ਪਿਓਰ ਕਾਟਨ ਦੇ ਸੂਟ ਆਉਣਗੇ ਜੀ, ਨਾਲ ਪਿਓਰ ਕਾਟਨ ਦਾ ਮਲ ਕਾਟਨ ਦਾ ਦੁਪੱਟਾ ਹੈ ਜੀ। ਇਹ ਵਾਲੇ ਸੂਟਾਂ ਦੇ ਨਾਲ ਦੁਪੱਟੇ ਨਹੀਂ ਹੈ ਜੀ, ਇਹ ਮੈਚਿੰਗ ਸੂਟ ਹੈ ਜੀ ਪਿਓਰ ਕਾਟਨ ਦੇ। ਜੇ ਤੁਸੀਂ ਇਹਨਾਂ ਦੇ ਨਾਲ ਦੁਪੱਟਾ ਲਗਵਾਉਣਾ ਤਾਂ ਸਾਡੇ ਕੋਲੋਂ ਦੁਪੱਟੇ ਵੀ ਮਿਲ ਜਾਣਗੇ ਜੀ। ਅਸੀਂ ਤੁਹਾਨੂੰ ਦੁਪੱਟਾ ਵੀ ਲਗਾ ਕੇ ਦੇ ਸਕਦੇ ਹਾਂ ਜੀ। ਇਹ ਤੁਹਾਡੀ ਚੁਆਇਸ ਹੈ ਜੀ, ਤੁਸੀਂ ਦੁਪੱਟਾ ਲਵਾਉਣਾ ਜਾਂ ਨਹੀਂ ਲਵਾਉਣਾ। ਜੇ ਵਿਦਆਊਟ ਦੁਪੱਟਾ ਲੈਣਾ ਤਾਂ ਤੁਸੀਂ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ, ਦੁਪੱਟੇ ਨਾਲ ਵੀ ਲੈ ਸਕਦੇ ਹੋ ਜੀ। ਇਹ ਵਾਲੇ ਸੂਟਾਂ ਦੇ ਉੱਪਰ ਵੀ ਸੇਲ ਹੈ ਜੀ। ਬਹੁਤ ਹੀ ਪਿਆਰੀ ਕਲੈਕਸ਼ਨ ਹੈ, ਸਾਰੇ ਬ੍ਰਾਂਡਡ ਸੂਟ ਆਉਣਗੇ ਜੀ। ਤੁਸੀਂ ਵੀਡੀਓ ਦੇ ਵਿੱਚ ਪ੍ਰਿੰਟ ਚੈੱਕ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਪ੍ਰਿੰਟ ਹੈ, ਬਹੁਤ ਹੀ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਹੈ। ਸਰਦਾਰੀ ਸਾਰੇ ਸੂਟ ਆਉਣਗੇ ਜੀ, ਸਰਦਾਰੀ ਰੰਗ ਹੈ ਸਾਰੇ ਸੂਟਾਂ ਦੇ। ਜਿਹੜਾ ਵੀ ਕਲਰ ਪਸੰਦ ਹੋਵੇ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number 'ਤੇ ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਬਹੁਤ ਹੀ ਪਿਆਰੇ ਸੂਟ ਹੈ ਜੀ। ਇਹ ਵਾਲੇ ਸੂਟ ਰੀਵਾ ਬ੍ਰਾਂਡ ਦੇ ਆਉਣਗੇ ਜੀ, ਲੇਲਨ ਕਾਟਨ ਦੇ ਜੀ। ਇਹਨੂੰ ਲੇਲਨ ਕਾਟਨ ਵੀ ਕਹਿ ਦਿੰਦੇ ਆ ਜੀ, ਖਾਦੀ ਕਾਟਨ ਵੀ ਕਹਿ ਦਿੰਦੇ ਆ। ਇਹ ਬਹੁਤ ਹੀ ਜ਼ਿਆਦਾ ਸੋਫਟ ਕਾਟਨ ਹੁੰਦੀ ਹੈ ਜੀ। ਇਹ ਉਹ ਵਾਲੀ ਖਾਦੀ ਕਾਟਨ ਨਹੀਂ ਹੁੰਦੀ ਜੀ ਵੀ ਜਿਹੜੀ ਆਪਣੇ ਚੁੱਭਦੀ ਆ ਅਤੇ ਆਪਾਂ ਨੂੰ ਬਿਨਾਂ ਲਾਈਨਿੰਗ ਤੋਂ ਨਹੀਂ ਬਣਾ ਸਕਦੇ। ਇਹ ਬਿਨਾਂ ਲਾਈਨਿੰਗ ਤੋਂ ਹੀ ਬਣਦੇ ਆ ਜੀ ਸੂਟ। ਬਹੁਤ ਹੀ ਜ਼ਿਆਦਾ ਸੋਫਟ ਹੁੰਦੀ ਹੈ ਇਹ ਕਾਟਨ। ਤੁਹਾਨੂੰ ਜਿਹੜਾ ਵੀ ਕਲਰ ਡਿਜ਼ਾਈਨ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਲੈਣਾ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਸੂਟ ਹੈ ਜੀ। ਸਾਰੇ ਸੂਟਾਂ ਦੇ ਉੱਪਰ ਸੇਲ ਹੈ ਜੀ। ਇਹ ਵਾਲੇ ਸੂਟ ਆਉਣਗੇ ਜੀ ਬਰਬਰੀ ਦੇ, ਬਰਬਰੀ ਦਾ ਦੁਪੱਟਾ ਆਊਗਾ ਜੀ, ਬਰਬਰੀ ਦੀ ਸ਼ਰਟ ਆਊਗੀ, ਨਾਲ ਬਹੁਤ ਸੋਹਣੀ ਮਸਲੀਨ ਦੀ, ਪਿਓਰ ਵਿਸਕੋਸ ਮਸਲੀਨ ਦੀ ਬਾਟਮ ਆਊਗੀ ਜੀ। ਬਹੁਤ ਹੀ ਪਿਆਰੇ ਕਲਰ ਹੈ ਜੀ, ਬਹੁਤ ਹੀ ਪਿਆਰੇ ਪਿਆਰੇ ਰੰਗ ਡਿਜ਼ਾਈਨ ਹੈ। ਬਹੁਤ ਅੱਗੇ ਜਿਵੇਂ ਹੁਣ ਫੈਸਟੀਵਲ ਸੀਜ਼ਨ ਆ ਰਿਹਾ ਜੀ, ਰੱਖੜੀ ਆਊਗੀ ਆਪਣਾ, ਤਾਂ ਕਿਸੇ ਵੀ ਭੈਣ ਭਰਾ ਨੇ ਆਪਦੀਆਂ ਭੈਣਾਂ ਨੂੰ ਗਿਫਟ ਕਰਨੇ ਹੋਣ ਤਾਂ ਇਹ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ। ਬਹੁਤ ਹੀ ਪਿਆਰੀ ਪਿਆਰੀ ਜੀ ਕਲੈਕਸ਼ਨ ਹੈ। ਜਿਹੜਾ ਵੀ ਕਲਰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਤੁਸੀਂ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਸਾਰੇ ਬ੍ਰਾਂਡਡ ਸੂਟ ਆਉਣਗੇ ਜੀ। ਕੱਪੜੇ ਦੀ ਆਪਣੀ ਪੂਰੀ ਗਾਰੰਟੀ ਹੈ ਜੀ, ਸਾਰੇ ਸੂਟਾਂ ਦੀ ਗਾਰੰਟੀ ਹੈ ਜੀ ਆਪਣੀ। ਪਿਓਰ ਕਾਟਨ ਦੇ ਸੂਟ ਆਉਣਗੇ ਜੀ। ਇਹਨਾਂ ਦੇ ਨਾਲ ਚਿਕਨ ਦੇ ਪਲਾਜ਼ੋ ਆਉਣਗੇ ਜੀ, ਪਿਓਰ ਕਾਟਨ ਦੀ ਸ਼ਰਟ ਆਊਗੀ। ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ। ਜਿਹੜੀਆਂ ਭੈਣਾਂ ਨੇ ਬਾਟਮ 'ਤੇ ਵਰਕ ਕਰਵਾਉਣਾ ਜੀ, ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ।
ਤੁਸੀਂ ਕੋਈ ਵੀ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਘੰਟੀ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ ਜੀ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ ਤੇ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।